ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ ਇਕੱਤੀ ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ B B M B, ਇਸੇ B B M B ਦੇ ਚੇਅਰਮੈਨ ਨੇ ਮੀਟਿੰਗ ਕਰਕੇ ਇੱਕੀ ਮਈ ਤੱਕ ਪਾਣੀ ਅਲਾਟ ਕੀਤਾ, ਇੱਕੀ ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, ਛੇ ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ ਆਪਦੇ ਅਸੀਂ ਦਸ ਹਜ਼ਾਰ ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ, ਵੀ ਤੁਸੀਂ ਇਹਦਾ ਸੰਯਮ ਨਾ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ B B M B ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਵੀ ਹੱਕ? B B M B ਕਿੱਥੇ ਹੈ? B B M B ਸੱਠ ਪਰਸੈਂਟ ਦਾ ਹਿੱਸਾ ਸਾਡਾ, ਹਰਿਆਣਾ ਜਾਵੇ, B B M B ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ ਸੱਠ ਪਰਸੈਂਟ ਉਹਦੀ ਫੀਸ Punjab ਨੂੰ ਦੇਣੀ ਪਊ। Punjab ਆਪਦੇ ਵਿਰੁੱਧ ਵਕੀਲ ਕਰ ਰਿਹਾ ਜੀ। ਦੱਸੋ ਸੱਠ ਪਰਸੈਂਟ ਜੇ ਮਤਲਬ ਸਾਡਾ ਦੋ ਲੱਖ ਲਿਆ ਤੇ ਇੱਕ ਲੱਖ ਵੀਹ ਹਜ਼ਾਰ ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, Punjab ਦੇ ਹਿੱਸੇ ਦਾ ਦੋ ਸੌ ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਿਹਾ ਇਹਨਾਂ ਨੇ ਯਾਰ ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ ਆਹ ਤਾਂ ਗਲਤ ਗੱਲ ਹੈ ਨਾ, ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ ਦੋ ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਹੀ ਨਹੀਂ ਹੋਇਆ, ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ, ਆਰਡਰ ਹੈ ਹੀ ਨਹੀਂ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ।
ਸਵੇਰੇ ਆ ਕੇ ਆਪ ਕੋਲੇ ਚੇਅਰਮੈਨ ਆ ਗਿਆ ਯਾਰ।
ਸਰ, ਪਿੱਛੇ ਲਿਆਓ ਮਾਈਕ, ਉਹ ਬਹੁਤ ਜ਼ਿਆਦਾ ਡਿਸਟਰਬੈਂਸ ਆਵਾਜ਼ ਆ ਰਹੀ
ਮੈਂ ਸੋਚਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ ਚ ਵੀ ਆਪਾਂ ਹੀ ਮੂਹਰੇ ਆ, Punjab ਵਾਲੇ ਹੀ ਆ।
ਆ ਦੇਖੋ ਆ ਇੱਧਰ ਇਹ ਕੰਟੈਕਟ
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ Punjab ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, Punjab 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ?
ਇਹ ਬਿਲਕੁਲ ਨਹੀਂ ਆ ਰਹੀ ਆਵਾਜ਼।
B B M B ਹੋਊਗੀ ਤੇ BJP ਹੋਊਗੀ।
ਇੱਧਰ ਸਾਹਮਣੇ ਵਾਲੀ ਕਿਤੇ ਕੈਮਰੇ ਲੱਗੇ ਆ ਸਾਹਮਣੇ ਵਾਲੀ ਸਾਈਡ। ਹਾਂਜੀ ਹਾਂਜੀ, ਬੋਲੋ ਬੋਲੋ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ Punjab ਸਾਰੀ ਪੁਲਿਸ ਕਿੱਥੇ ਕਿੱਥੇ ਲਾ ਦਈਏ, ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੇ ਇਹਨਾਂ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਦੇਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਪਤਾ ਲੰਘਾ ਤੇ ਉਹ ਹਨਾ, ਲੰਘਾ ਤੇ, ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਰੋਪੜ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ BJP BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੈਂ ਤਾਂ। ਹਾਂਜੀ, ਹੱਦ ਕਰਦੇ ਆ ਯਾਰ। ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਵਰਤਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ।
ਠੀਕ ਆ, ਹੈਗੀ ਉੱਥੇ ਖੜਨਾ ਕੋਈ ਫਾਇਦਾ ਨਹੀਂ। ਇੱਧਰ ਆ, ਇੱਧਰ ਲਿਆਓ, ਇੱਧਰ ਆ ਜਿੱਥੇ ਮੈਂ ਖੜਾ, ਪਿੱਛੇ ਵਾਲੀ ਸਾਈਡ।
Punjab ਤਾਂ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ।
ਹਾਂ ਹਾਂ
ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਤਾਂ ਸੌ ਤੇ ਜਾਵਾਂਗੇ। ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ BBMB ਚ ਅਸੀਂ ਹਾਂ, ਖਰਚਾ ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ, ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, Punjab ਦੀ ਵੀ ਇੱਕ ਵੋਟ ਹੈ ਸੱਠ ਪਰਸੈਂਟ ਦਾ, ਬਾਕੀ ਚਾਲੀ ਪਰਸੈਂਟ ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ ਚਾਲੀ ਪਰਸੈਂਟ ਹਿੱਸਾ ਹੈ, ਚਾਲੀ ਪਰਸੈਂਟ ਬਾਕੀ ਤਿੰਨ, ਆਪਾਂ ਸੱਠ ਚ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣਾ ਦੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਕੱਲਾ Punjab ਵੋਟ ਪਾ ਦੇ ਸੱਤ ਪਰਸੈਂਟ ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇ ਦਈਏ ਪਾਣੀ? ਹਾਂ, ਵੀਹ ਤਰੀਕ ਨੂੰ ਤੁਹਾਡਾ, ਵੀਹ ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ ਇਹੀ ਹੈ BBMB ਵੰਡੂ। ਮੈਂ ਤਾਂ ਕਹਿੰਦਾ BBMB ਚਿੱਟਾ ਹਾਥੀ ਹੈ, ਸਾਰਾ ਖਰਚਾ ਸਾਡੇ ਤੇ ਪਾਇਆ ਹੋਇਆ ਉਹਨਾਂ ਨੇ। ਸੋ ਇਹ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਵਾਂ। ਆਹ ਕਲੋਨੀਆਂ ਕਲਾਨੀਆਂ ਜਿਹੜੀਆਂ ਆਹ ਬਹੁਤ ਨਾ ਥੋਂ ਘੇਰਿਆ ਹੋਇਆ, ਕ੍ਰਿਕਟ ਸਟੇਡੀਅਮ BBMB, ਹਸਪਤਾਲ BBMB, ਪੋਸਟ ਆਫਿਸ BBMB, ਇੰਨਾ ਜ਼ਿਆਦਾ ਏਰੀਆ ਘੇਰ ਕੇ ਮੌਜ ਨਾਲ ਇੱਥੇ ਬੈਠੇ ਰਹਿੰਦੇ ਆ। ਬਸ ਕੰਮ ਕੀ ਹੈ BBMB ਦਾ? ਸਾਨੂੰ ਆਰਡਰ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਆਲੇ ਦੁਆਲੇ ਖਾਲੀ ਕਰਾ ਲਓ, ਅਸੀਂ ਫੱਟਾ ਚੱਕਾਂਗੇ, ਫਲੱਡ ਗੇਟ ਖੋਲਾਂਗੇ, ਅਸੀਂ ਅਸੀਂ ਲੋਕਾਂ ਨੂੰ ਕੱਢਦੇ ਰਹਿੰਦੇ ਹਾਂ ਉੱਥੋਂ। ਠੀਕ ਹੈ ਜੀ। ਫਿਰ ਆਹ ਅੱਜ ਜੀ ਬੰਦ ਕਰਾਂਗੇ ਜੀ ਪਾਣੀ। ਹੁਣ ਹੁਣ ਆਪਦਾ ਉਹਨੂੰ ਕਹੋ ਪ੍ਰਬੰਧ ਕਰੋ। ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸਿੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਹਦੇ ਤੇ ਤਨਖਾਹਾਂ ਬੜੀਆਂ ਬੜੀਆਂ ਲੈ ਰਹੇ ਨੇ।
ਸੋ ਹੁਣ ਨਹੀਂ ਆ, ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ ਅੱਠ ਦਿਨਾਂ 'ਚ ਪੱਕ ਜੂਗਾ? ਨੇ ਅੱਠ ਦਿਨ ਵਾਸਤੇ ਦਿਓ। ਕੀ ਬੀਜਣ ਲੱਗੇ ਨੇ? ਬਾਰ ਬਾਰ ਬਾਰਾਂ ਦਿਨਾਂ ਤੋਂ ਅੱਜ ਠੀਕ ਹੋ ਗਈ, ਅੱਜ ਬਾਰਾਂ ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਰੇ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। ਇੱਕ ਸੌ ਦੋ ਕਰੋੜ ਅੱਸੀ ਲੱਖ ਆਬਾਦੀ ਹੈ, ਇੱਕ ਸੌ ਪੈਂਤੀ ਲੀਟਰ ਦਾ ਨੋਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ ਇੱਕ ਸੌ ਪੈਂਤੀ ਲੀਟਰ ਚਾਹੀਦਾ। ਇੱਕ ਸੌ ਪੈਂਤੀ ਨਾਲ ਗੁਣਾ ਕਰੀਏ ਸਤਾਰਾਂ ਸੌ ਕਿਊਸਕ ਬਣਦਾ। ਕਹਿੰਦੇ ਚਲੋ ਸਾਨੂੰ ਹਜ਼ਾਰ ਦਿੱਲੀ ਦਾ ਦੇ ਦਿਓ, ਚਲੋ ਦਿੱਲੀ ਦਾ ਦੇ ਦਿਓ, ਸਤਾਈ ਸੌ ਹੋ ਗਿਆ। ਕਹਿੰਦੇ ਚਾਰ ਪੰਜ ਸੌ ਸਾਨੂੰ ਪਸ਼ੂਆਂ ਪਸ਼ੂਆਂ ਦਾ ਦੇ ਦੇਣਗੇ, ਚੌਂਤੀ ਪੈਂਤੀ ਸੌ ਹੋ ਗਿਆ। ਛੇ ਸੌ ਅੱਸੀ ਕਿਊਸਕ ਕਹਿੰਦੇ ਜੀ ਲਾਸ ਵੀ ਮਤਲਬ ਖਰਾਬ ਹੋ ਜਾਊ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ, ਹੁਣ ਬੂੰਦ ਬੂੰਦ ਨੂੰ ਤਰਸੇ ਨੂੰ ਫਿਰ ਵੀ ਛੇ ਸੌ ਅੱਸੀ। ਕਹਿੰਦੇ ਚਲ ਠੀਕ ਹੈ, ਚਾਰ ਹਜ਼ਾਰ ਦੇ ਹੀ ਦਿੰਦੇ ਹਾਂ। ਪਰ ਜਿਹੜੀਆਂ ਹਰਕਤਾਂ ਕਰ ਰਹੇ ਮੈਂ ਤਾਂ ਚਾਰ ਹਜ਼ਾਰ ਵੀ ਬੰਦ ਕਰਾਉਣਗੇ।
ਬੀਬੀਐਮ ਨਹੀਂ ਹੁੰਦਾ ਕੱਲਾ ਪੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ, ਇਨਕਲਾਬ ਇਨਕਲਾਬ।
ਫਿਰ ਕੀ ਗੱਲ ਹੈ ਵੀ ਉਹ ਕਿਹੜਾ ਉਹ ਕਿਹੜਾ ਉਹ ਕਿਹੜਾ ਵਿੱਚ ਹਿੱਸੇ 'ਚ ਆਉਂਦਾ ਜਿਹੜਾ ਦਿੰਦੇ ਆ, ਉਹ ਵੀ ਨਹੀਂ ਹਿੱਸੇ 'ਚ ਵਰਤ ਲਿਆ ਸਾਰਾ ਆਪਣਾ ਤਾਂ। ਉਹ ਚਾਰ ਹਜ਼ਾਰ ਮਾਨਵਤਾ ਦਾ ਦੇਣਾ, ਧੰਨਵਾਦ ਤਾਂ ਕੀ ਕਰਨਾ ਸੀ, ਆਹ ਪੁੱਠੇ ਪੰਗੇ ਲਈ ਜਾਂਦੇ ਸਾਡੇ ਨਾਲ। ਚੇਅਰਮੈਨ ਆ ਗਿਆ ਤੜਕੇ ਉੱਥੋਂ ਉੱਠ ਕੇ, ਮੈਂ ਮੈਂ ਮੰਗਦੀ ਮੈਂ ਆ ਗਿਆ ਫਿਰ ਮੈਂ ਕਿਹਾ ਯਾਰ ਇਹ
ਪ੍ਰਸ਼ਾਸਨ ਮੁਰਦਾਬਾਦ, BBMB ਪ੍ਰਸ਼ਾਸਨ ਮੁਰਦਾਬਾਦ।
ਆਹ ਤਾਂ ਸੰਕਟ ਆਪਣੇ ਸਿਰ ਤੇ ਮੜਿਆ ਗਿਆ, ਕੋਈ ਰੌਲਾ ਨਹੀਂ ਸੀ, ਇੱਕ ਤਰੀਕ ਤੱਕ ਕੋਈ ਰੌਲਾ ਨਹੀਂ। ਕਰਕੇ ਫੈਸਲਾ BBMB ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ। ਚਾਰ ਚਾਰ ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਬੁਲਾ ਲੈਂਦੇ ਆ। ਮੀਟਿੰਗ ਇਲੀਗਲ ਹੈ, ਫਿਰ ਉਹ 'ਚ ਲਿਆ ਗਿਆ ਫੈਸਲਾ ਵੀ ਤਾਂ ਇਲੀਗਲ। ਅਸੀਂ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ। ਹਰਿਆਣੇ ਵਾਲਿਆਂ ਤੁਸੀਂ ਆਪਣਾ ਪੱਖ ਪੇਸ਼ ਕਰੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ ਦਸ ਸਾਲ ਪਹਿਲਾਂ, ਜੇ ਪਹਿਲਾਂ ਮਿਲਦਾ ਰਿਹਾ ਹੱਕ ਬਣ ਗਿਆ ਤੁਹਾਡਾ ਇਹ। ਆਦਤਾਂ ਪੁਰਾਣੀਆਂ ਪੈ ਗਈਆਂ ਜੀ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਧੱਕਾ ਕਰ ਰਹੇ ਹਾਂ। ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆਹ ਜਿਹੜੀ BJP ਕਰ ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ ਆਪਦਾ ਮੇ ਸੇ ਅਵਸਰ ਢੂੰਢेंगे, ਆ ਢੂੰਢ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਤੇ ਆਪ ਮੌਕਾ ਕਰ ਦਿੱਤਾ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ ਧਿਆਨ, ਬਲੈਕ ਆਊਟ ਹੋਇਆ ਹੋਇਆ ਲਾਈਟਾਂ ਬੁਝਾ ਕੇ, ਚਲੋ ਜੀ ਆਪਾਂ ਫਤਿਹ ਚੱਕ ਲੈਂਦੇ ਹਾਂ। ਹੈਂ ਮੇਰੇ ਦਾ ਫਾਇਦਾ ਉਠਾ ਨਹੀਂ, ਮੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਨਹੀਂ।
ਫਰਜ਼ ਬਣਦਾ B B M B ਦੇ ਚੇਅਰਮੈਨ ਦਾ ਕਿ ਮੁੱਖ ਮੰਤਰੀ Punjab ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ ਪਹਿਲਾਂ ਮੇਰੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆਏ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੇ ਆ ਸਾਡੀ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ ਇਹ ਤਾਂ ਨਹੀਂ, ਇਹ ਤਾਂ ਨਹੀਂ ਚਾਹੀਦੀ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੋਂ ਇਹਨਾਂ ਨੇ ਛੱਡ ਲਿਆ ਸੀ ਦੋ ਸੌ ਕਿਊਸੈਕ ਬੰਦ ਕਰਤਾ। Punjab ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰੋਂ ਖੋਲਤਾ ਆਪ। ਦੱਸੋ ਯਾਰ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ ਫਿਰ ਜਦੋਂ ਤੁਸੀਂ ਸਾਡੇ ਹੱਕਾਂ ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ? ਹਰ ਤਿੰਨ ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ। ਮੈਂ ਕਹਿੰਦਾ ਮੈਂ ਕਿਹਾ ਰੋਕੋ ਨਹੀਂ, ਲਓ ਕੋਈ ਪੈਸਾ ਨਹੀਂ, ਬਸ ਆਪ ਸਾਡਾ ਪੁਰਾਣਾ ਕਿੱਥੇ ਸਾਡੇ ਤਾਂ ਵਕੀਲਾਂ ਤੋਂ ਲਵਾਈ ਜਦੋਂ ਸਾਡੇ ਵਿਰੋਧੀ ਕਿਉਂ ਦਈਏ ਪੈਸੇ ਸੀ ਫਿਰ ਤੁਹਾਨੂੰ? ਉਹ ਆਰਡੀਐਫ ਦਾ ਪੈਸਾ ਦਿੰਦੇ ਸਾਡਾ ਛੇ ਹਜ਼ਾਰ ਕਰੋੜ ਰੋਕੇ ਬੈਠੇ ਆ ਮੰਡੀਆਂ ਜਾਣ ਵਾਲੀਆਂ ਸੜਕਾਂ ਤੇ। ਹਰੇਕ ਗੱਲ ਚੋਂ ਟੰਗ ਅੜਾਉਂਦੇ ਤੇ ਜੋ ਜੋ ਸਾਡੇ ਹਿੱਸੇ ਚ ਅਸੀਂ ਅਸੀਂ ਕਿੱਥੋਂ ਦੇ ਦਈਏ? ਜਾਂ ਤਾਂ ਹੋਵੇ ਨਾ ਕਿ ਭਰਿਆ ਤਾਂ ਪੌਂਗ ਡੈਮ ਤੇਤੀ ਫੁੱਟ ਥੱਲੇ ਚੱਲ ਰਿਹਾ ਜੀ, ਪੌਂਗ ਡੈਮ ਇਹ ਅਠਾਰਾਂ ਫੁੱਟ ਚੱਲ ਰਿਹਾ ਤੁਹਾਡਾ ਪਾਪਾ ਥੱਲੇ ਪਿਛਲੇ ਸਾਲ ਨੂੰ। ਉਹ ਦੋ ਮੀਟਰ ਚੱਲ ਰਿਹਾ ਰਣਜੀਤ ਸਾਗਰ ਪਚਵੰਜਾ, ਪੰਜਾਹ ਤੋਂ ਪਚਵੰਜਾ ਫੁੱਟ ਪਾਣੀ ਹੈ ਕਿੰਨਾ ਅਸੀਂ ਚੱਲੇ। ਫਿਰ ਕਹਿੰਦੇ ਹਮ ਹੋ ਗਏ। ਉਹਦਾ ਜੀ ਉਹਨਾਂ ਲੋਕਾਂ ਨੂੰ ਫਿਰ ਕਰ ਦਿੰਦੇ ਸੀਗੇ, ਬਸ ਦਿਓ ਕੁਰਬਾਨੀਆਂ ਦਾ ਟਾਈਮ ਆ ਗਿਆ ਜੀ, ਐਸ ਵਾਈ ਐਲ ਕੱਢ ਲੈਂਦੇ ਸੀ। ਐਸ ਵਾਈ ਐਲ ਦਾ ਅਸੀਂ ਕਹਿ ਰੱਖਿਆ, ਐਸ ਵਾਈ ਐਲ ਤੇ ਸਿੱਧਾ ਕਹਿਤਾ, ਤੁਸੀਂ ਵੀ ਦੱਸ ਦਿਓ ਜੇ ਕੋਈ ਪੁੱਛੇ। ਸੁਪਰੀਮ ਕੋਰਟ ਨੇ ਕਿਹਾ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਆਪਸ਼ਨ ਦੱਸੋ ਜੀ ਵੀ ਇਹਦਾ ਹੱਲ ਕੀ ਹੋਰ ਕੀ ਹੋ ਸਕਦਾ। ਅਸੀਂ ਕਹੀਏ ਆਪਸ਼ਨ ਦੱਸ ਦਿੰਦੇ, ਐਸ ਵਾਈ ਐਲ ਦੇ ਨਾਂ ਦੇ ਵਿੱਚ ਹੀ ਆਪਸ਼ਨ, ਇਹਨੂੰ ਵਾਈ ਐਸ ਐਲ ਕਰ ਦਿਓ, ਯਮੁਨਾ ਤੋਂ ਸਤਲੁਜ ਕਰ ਦਿਓ। ਯਮੁਨਾ ਜਿਹੜੀ ਹੈ ਉਹ ਯੂਪੀ ਤੋਂ ਲੈ ਕੇ ਬਿਹਾਰ, ਬੰਗਾਲ ਤੇ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਜਦੋਂ ਉਹ 'ਚ ਪਾਣੀ ਹੈ ਹੋਵੇ। ਤੁਸੀਂ ਇੱਧਰ ਨੂੰ ਕਰ ਲਓ ਉਹਦਾ ਮੂੰਹ, ਹਰਿਆਣੇ ਨੂੰ ਸਾਰਾ ਪਾਣੀ ਦੇ ਦਿਓ, ਜਿਹੜਾ ਬਚ ਗਿਆ ਸਾਡੇ ਸਤਲੁਜ ਚ ਪਾ ਦਿਓ, ਵਾਈ ਐਸ ਐਲ ਕਰੋ।
माइक कह रहा, माइक पे जा रही है, पता नहीं आपके लिए है।
ਇਹ ਅਸੀਂ ਉੱਥੇ ਕਰਕੇ ਲੜਦੇ ਹਾਂ।
माइक चल रहा है जो आपको दिया है।
ਅੱਛਾ ਕਹਿੰਦੇ ਜੀ ਨਹਿਰ ਬਣਾ ਦਿਓ। ਅਸੀਂ ਕਹਿੰਦੇ ਪਾਣੀ ਹੈ ਨਹੀਂ ਜਦੋਂ ਨਹਿਰ ਕਿਉਂ ਨਹੀਂ? ਨਹੀਂ ਕਹਿੰਦੇ ਪਾਣੀ ਦੀ ਗੱਲ ਹੀ ਨਹੀਂ ਕਰਦੇ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ ਫਿਰ? ਨਹਿਰ ਕਾਹਦੇ ਵਾਸਤੇ ਬਣਦੀ ਹੈ? ਪਾਣੀ ਵਾਸਤੇ ਬਣਦੀ ਹੈ। ਕਿਉਂ ਬਣਾ ਦਈਏ ਫਿਰ ਨਹਿਰ ਜਦੋਂ ਪਾਣੀ ਹੈ ਨਹੀਂ ਹੈ?
ਆਹ ਆਹ ਤਾਂ ਇਹਨਾਂ ਦੇ ਤਰਕ ਨੇ ਜੀ, ਕੋਰਟਾਂ 'ਚ ਤਰਕ ਨੇ, ਕੁਛ ਨਹੀਂ ਪਤਾ, ਬਸ ਆ ਜਾਂਦੇ ਆ। ਉਹ ਤਾਂ ਤੋਂ ਜੋ ਕਹਿੰਦੇ, ਉਹ ਕਦੇ ਨਾਪ ਨੱਕੇ ਤੇ ਗਏ ਹੋਣ, ਕਦੇ ਬੂੰਦ ਪਾਣੀ ਦੀ ਤਰਸੇ ਹੋਣ, ਪਤਾ ਲੱਗੇ। ਸੋਨੇ ਦੇ ਟੂਟੀਆਂ ਵਾਲੇ ਹੈਗੇ ਨੇ, ਹੈਨਾ, ਤੇ ਬਿਸਲਰੀਆਂ ਪੀਂਦੇ ਆ।
ਨਾ ਲਓ ਯਾਰ।
ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ, ਜਿਹੜਾ ਉਹਦਾ ਮੁੱਲ ਕੀ ਹੁੰਦਾ। ਜਿਹੜਾ ਰੇਗਿਸਤਾਨ ਦੇ ਵਿੱਚ ਪਿਆਸਾ ਰਿਹਾ ਹੋਵੇ, ਪਾਣੀ ਦਾ ਮੁੱਲ ਉਹਨੂੰ ਪਤਾ ਹੁੰਦਾ।
ਚਲੋ।
ਉਹ ਤੋਂ ਵੱਧ ਕੋਈ ਨਹੀਂ ਜਾਣਦਾ ਪਾਣੀ ਦਾ ਇੱਕ ਇੱਕ ਤੁਪਕੇ ਦਾ ਮੁੱਲ ਕੀ ਹੈ। ਤਾਂ ਆਪਣੇ ਤੋਂ ਵੱਧ ਕੌਣ ਜਾਣਦਾ? ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਜਿਹੜਾ ਸਾਡੀ ਲਾਈਫ ਲਾਈਨ ਹੈ। ਉਹ ਵੀ ਸਾਨੂੰ ਕਹਿੰਦੇ ਜੀ। ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਹ ਚਲੋ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿੰਦੇ ਆ ਵੀ ਤੇਲ ਪਿਆ ਸੀ। ਮੈਂ ਮੋਗੇ ਦਾ ਬਚਾ ਰਿਹਾ, ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਤੇਲ ਕਿਵੇਂ ਫਿਰ? ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਤੇਲ ਤੇ ਤੇਲ ਹੋ ਗਿਆ, ਮਤਲਬ ਪੂਛ ਵਾਲਾ ਪਾਸਾ।
ਹੈਲੋ।
ਆ ਤਾਂ ਤੁਹਾਡਾ ਸਿਰ ਹੈ, ਸਿਰ 'ਚ ਪਾਣੀ ਹੈ ਨਹੀਂ ਉੱਥੇ।
ਨਾ ਵੀਰ।
ਹੁਣ ਹੁਣ ਤੁਹਾਡੇ ਨਹਿ- ਨਹਿਰਾਂ ਤੁਹਾਡੇ ਖੇਤਾਂ ਵੀ ਜਾਂਦੀਆਂ, ਪਾਣੀ ਨਹੀਂ। ਆ ਹੁਣ ਆਪਾਂ ਮੋਗੇ ਲਾ ਕੇ ਦਸ ਹਜ਼ਾਰ ਏਕੜ ਨੂੰ ਆਪਾਂ ਕੀਤਾ, ਹਜੇ ਹੋਰ ਕਰਨਾ, ਹੋਰ ਵੀ ਕਰਨਾ ਪਾਣੀ ਹੋਰ ਅੱਗੇ ਵਧਾਉਣਾ। ਇੱਥੋਂ ਤਾਂ ਨਿਕਲਦਾ ਪਾਣੀ ਤਾਂ ਸਭ ਤੋਂ ਪਹਿਲਾਂ ਆਖਰ ਤੁਹਾਡਾ ਹੀ ਹੈ ਨਾ। ਬਹੁਤ ਸਾਲ ਪਾਣੀ ਪੰਦਰਾਂ ਸਾਲਾਂ ਨੂੰ
ਆਡੀਓ ਆ ਰਹੀ ਸੀ? ਮਾਈਕ ਅੰਕਲ ਨੂੰ ਫੜਾਇਆ, ਹੁਣ ਸਹੀ ਕਰਾਓ।
ਇੱਕ ਕਿਲੋਮੀਟਰ ਭਾਖੜਾ
ਯਾਰ, ਮੁਝੇ ਨਹੀਂ ਪਤਾ ਭਾਈ ਇਸਕਾ। ਉਨਕਾ ਮਾਈਕ ਤੁਸੀਂ ਵੇਖੋ ਨਾ, ਤੁਹਾਨੂੰ ਫੜਾਇਆ, ਕਿੱਥੇ ਮਾਈਕ ਉਹਨਾਂ ਨੇ ਕਿੱਥੇ ਫੜਾਇਆ?
ਪਾਣੀ ਦੇ ਪਾਣੀ ਦੀ ਭਾਖੜਾ ਉਹ ਵੀ ਕਰਾਂਗੇ ਭਾਖੜਾ।
ਸਪੀਕਰ ਕੋਲ ਸਪੀਕਰ ਵਾਲੀ ਫਿਰ ਮੈਨੂੰ ਵੀ ਪਤਾ ਮਾਈਕ। ਬਿੱਲੇ ਭਾਜੀ, B B M B ਜਾ ਰਹੀ ਹੂੰ ਨਹਿਰੂ ਜਾ ਰਹੀ ਆਡੀਓ।
ਬਸ ਆਹ ਤਾਂ ਸਾਡੀ ਲੜਾਈ ਤੇ ਇੱਥੇ ਆ ਕੇ ਬ- ਬਹਿ ਕੇ ਸਦਨੋਂ ਸਦਨ ਚ ਕਹਿਣ ਨਾਲ ਨਾ ਕਰਦਾ
ਨਹੀਂ ਆ ਰਹੀ। ਨਹਿਰੂ ਜਾ ਰਹੀ ਹੈ ਸਾਰੀ ਆਵਾਜ਼ ਆ ਰਹੀ।
ਇਹ ਨਹੀਂ ਧੱਕਾ ਨਹੀਂ ਕਰਨਾ। ਤੁਹਾਡਾ ਸਾਥ ਦੀ ਜ਼ਰੂਰਤ ਪਊਗੀ, ਕਿਉਂਕਿ ਲੜਾਈ ਕੱਲੀ ਇਹ ਕੋਰਟਾਂ 'ਚ ਨਹੀਂ ਲੜੀ ਜਾਂਦੀ, ਇਹ ਸੜਕਾਂ ਤੇ ਵੀ ਲੜੀ ਜਾਂਦੀ।
ਤੇ ਇਹਨਾਂ ਦੀ ਆਡੀਓ।
Bhagwant Mann, ਹਮ ਤੁਹਾਰੇ ਸਾਥ ਹੈਂ।
ਇਸ ਕਰਕੇ ਮੈਂ ਤੁਹਾਨੂੰ ਅਹ, ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਇੱਥੇ ਆਉਣਾ ਪਿਆ। ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ, ਮੈਂ ਤੁਹਾਡਾ ਧੰਨਵਾਦ ਕਰਦਾ। ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਤੁਹਾਨੂੰ ਕੋਈ ਲਾਅ ਐਂਡ ਆਰਡਰ ਦਾ ਜਾਂ ਕੋਈ ਹੋਰ ਕਹਿਣ ਦਾ ਕੋਈ ਮੌਕਾ ਮਿਲ ਜੇ, ਹਨਾ, ਕੋਈ ਬਹਾਨਾ ਮਿਲ ਜੇ ਵੀ ਤਾਂ ਹੋ ਗਿਆ, ਵੀ ਹੋ ਗਿਆ।
ਮਾਈਕ ਨਹੀਂ ਦਿੱਤਾ, ਮਾਈਕ ਦਿੱਤਾ।
ਕੋਈ ਆਪਾਂ ਇੱਥੇ ਟ੍ਰੈਫਿਕ ਟ੍ਰੈਫਿਕ ਜਾਂਦੀ ਨਹੀਂ, ਕੋਈ ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ ਜਿਸ ਦਿਨ ਟਾਈਮ ਪਿਆ ਸੀ ਕਿ ਲੋਕਾਂ ਨੂੰ ਨਹੀਂ ਰੋਕਣਾ, ਜਲਦੀ ਜਾਣ ਦਿਓ। ਵੀ ਜੇ ਕੋਈ ਆਊਗਾ, ਮੈਂ ਆਪਾਂ ਉਹਨਾਂ ਨੂੰ ਉਹ ਉਹਨੂੰ ਦੇਖ ਲਾਂਗੇ ਕੋਈ ਕੀ ਕਹਿੰਦਾ ਉਹ, ਹਨਾ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਹਾਂ। ਜਿੰਨੀ ਵਾਰੀ ਹੋਰ ਵੀ ਆਉਣਾ ਪਿਆ, ਮੈਂ ਫਿਰ ਆਊਂਗਾ, ਪਰ
ਤਾਂ ਟ੍ਰਾਈਪੋਡ ਲਾ ਲੈਂਦੇ ਯਾਰ।
Punjab ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ, ਪਾਣੀਆਂ ਦਾ ਰਾਖਾ ਸਰਦਾਰ ਭਗਵੰਤ
ਮੈਂ ਤੁਹਾਡੇ।
ਆਵੇ ਹੁਣ ਵਧੀ।
ਸਿੰਘ ਮਾਨ। ਮਾਨਾ ਤੇਰੀ ਸੋਚ ਤੇ ਇਨਕਲਾਬ,
ਤੇ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ Punjab ਪ੍ਰਤੀ ਪਿਆਰ, ਜਜ਼ਬਾ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਲਾਣੇਦਾਰ ਨੇ ਤਾਂ ਮਤਲਬ ਘਰ ਚਲਾਉਣਾ, ਸਭ ਨੂੰ, ਸਾਰੇ ਮੈਂਬਰਾਂ ਨੂੰ ਖੁਸ਼ ਵੀ ਕਰਨਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਦਾ ਉਹਨਾਂ ਦਾ ਹੱਲ ਵੀ ਕਰਨਾ। ਪਰ ਤੁਸੀਂ ਜਦੋਂ ਨਾਲ ਹੋ, ਪਰਿਵਾਰ ਇਹੋ ਜਿਹਾ ਹੋਵੇ ਤਾਂ ਲਾਣੇਦਾਰ ਨੂੰ ਕਦੇ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਜਦੋਂ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਸਾਡੇ ਘਰੇ ਕੀ ਘੱਟ ਹੈ ਤੇ ਉਹਦੀ ਡਿਮਾਂਡ ਹੀ ਨਾ ਕਰੀਏ, ਕਿ ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਸੋ ਇਸ ਕਰਕੇ ਮੈਨੂੰ ਨਵਜੋਤ ਬੈਂਸ ਹੋਰੀ, ਗੁਰਵੀਰ ਗੋਇਲ ਜੀ, ਸਾਡੇ ਮਿਨਿਸਟਰ ਸਾਹਿਬ ਤੇ ਅਸੀਂ ਸਾਰੇ ਇੱਥੇ ਹੀ ਹਾਂ ਔਰ ਤੁਹਾਡੇ ਨਾਲ ਆ।
ਉਹ ਕੰਮ ਤੇ ਆ, ਬਾਅਦ ਚ ਕਰ।
ਮੈਂ ਹੁਣ ਪ੍ਰੈਸ ਮੀਡੀਆ ਵਾਲਿਆਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਦੇ ਦੂੰਗਾ। ਆਰਾਮ ਨਾਲ, ਆਰਾਮ ਨਾਲ ਜਾਣਾ ਹੈ ਔਰ ਇਨ ਟੱਚ ਰਹਿਣਾ ਸਾਡੇ ਨਾਲ। ਵੈਸੇ ਤਾਂ ਹੁਣ ਕੋਈ ਐਸੀ ਗੱਲ ਨਹੀਂ, ਅਸੀਂ ਕੋਰਟ 'ਚ ਹਾਈ ਸੁਪਰੀਮ ਕੋਰਟ ਦੀ ਵੀ ਤਿਆਰੀ ਕਰ ਰੱਖੀ ਅਸੀਂ, ਤੇ ਕਿਉਂਕਿ ਕੋਰਟ ਨੇ ਇਹ ਵੀ ਕਿਹਾ ਕੱਲ੍ਹ ਕਿ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਫੈਸਲਾ ਤਾਂ ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੀ ਅਸੀਂ ਤਿਆਰੀ ਦਿੱਲੀ ਕਰ ਚੁੱਕੇ ਹਾਂ, ਡਰਾਫਟ ਹੋ ਗਿਆ। ਹਾਂ, ਪਹਿਰਾ ਪਹਿਰਾ ਸਖਤ ਰਹੂਗਾ, ਠੀਕਰੀ ਪਹਿਰੇ ਤੋਂ ਬਿਨਾਂ ਨਹੀਂ ਜਾਵਾਂਗੇ ਪਾਣੀ ਮਾਨਸਾ ਤੋਂ ਚਲੋ ਆਪਣੇ ਪਿੰਡਾਂ ਤੋਂ ਜ਼ਰੂਰੀ ਹੈ। ਪਹਿਰੇ ਤੇ ਰੱਖਣਾ ਹੈ, ਤੁਸੀਂ ਭਾਵੇਂ ਕੋਈ ਰੱਖ ਲਓ ਆਪਣਾ ਕੋਈ ਦਸ ਦਸ ਕੋਈ ਕਮੇਟੀ ਬਣਾ ਕੇ ਦਸ ਦਸ ਮੈਂਬਰ ਪੰਜਾਹ ਤੇ ਨਾਲ ਇਨ ਟੱਚ ਰਹੋ, ਗਰੁੱਪ ਬਣਾ ਲਓ ਇੱਕ WhatsApp ਦਾ। ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਐਸੀ ਗੱਲ ਨਹੀਂ। ਤੇ ਸੋ ਇਸ ਕਰਕੇ ਆਪਾਂ ਰਾਖੀ ਕਰਨੀ ਹੈ ਪਾਣੀ ਦੀ। ਤੁਸੀਂ ਪਹਿਰੇਦਾਰ ਤੁਸੀਂ ਹੋ ਬਸ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। Punjab ਦੀ ਧਰਤੀ ਨੂੰ, Punjab ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ ਇਕੱਤੀ ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ BBMB, ਇਸੇ BBMB ਦੇ ਚੇਅਰਮੈਨ ਨੇ ਮੀਟਿੰਗ ਕਰਕੇ ਇੱਕੀ ਮਈ ਤੱਕ ਪਾਣੀ ਅਲਾਟ ਕੀਤਾ, ਇੱਕੀ ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, ਛੇ ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ ਆਪਦੇ ਅਸੀਂ ਦਸ ਹਜ਼ਾਰ ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ, ਵੀ ਤੁਸੀਂ ਇਹਦਾ ਸੰਯਮ ਨਾ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ BBMB ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਵੀ ਹੱਕ? BBMB ਕਿੱਥੇ ਹੈ? BBMB ਸੱਠ ਪਰਸੈਂਟ ਦਾ ਹਿੱਸਾ ਸਾਡਾ, ਹਰਿਆਣਾ ਜਾਵੇ B B M B ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ ਸੱਠ ਪਰਸੈਂਟ ਉਹਦੀ ਫੀਸ Punjab ਨੂੰ ਦੇਣੀ ਪਊ। Punjab ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, ਸੱਠ ਪਰਸੈਂਟ ਜੇ ਮਤਲਬ ਸਾਡਾ ਦੋ ਲੱਖ ਲਿਆ ਤੇ ਇੱਕ ਲੱਖ ਵੀਹ ਹਜ਼ਾਰ ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੇ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, Punjab ਦੇ ਹਿੱਸੇ ਦਾ ਦੋ ਸੌ ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਹਿੰਦਾ ਯਾਰ ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ ਆਹ ਤਾਂ ਗਲਤ ਗੱਲ ਹੈ ਨਾ, ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ ਦੋ ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਹੀ ਨਹੀਂ ਹੈ। ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ।
ਆਰਡਰ ਹੈ ਹੀ ਨਹੀਂ। ਸਵੇਰੇ ਆ ਕੇ ਆਪ ਖੋਲਣ, ਚੇਅਰਮੈਨ ਆ ਗਿਆ ਯਾਰ।
ਸਰ, ਪਿੱਛੇ ਲਿਆਓ ਮਾਈਕ, ਉਹ ਬਹੁਤ ਜ਼ਿਆਦਾ ਡਿਸਟਰਬੈਂਸ, ਆਵਾਜ਼ ਆ ਰਹੀ
ਮੈਂ ਸੋਚਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ ਚ ਵੀ ਆਪਾਂ ਹੀ ਮੂਹਰੇ ਆ, Punjab ਵਾਲੇ ਹੀ ਆ।
ਆ ਜਿੱਥੇ ਆ ਇੱਧਰ ਗੇਟ ਵਾਲੀ ਸਾਈਡ
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ Punjab ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, Punjab 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ?
ਇਹ ਬਿਲਕੁਲ ਨਹੀਂ ਆ ਰਹੀ ਆਵਾਜ਼।
B B M B ਹੋਊਗੀ ਤੇ BJP ਹੋਊਗੀ।
ਇੱਧਰ ਸਾਹਮਣੇ ਵਾਲੀ ਸਾਈਡ ਕੈਮਰੇ ਲੱਗਿਆ, ਸਾਹਮਣੇ ਵਾਲੀ ਸਾਈਡ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ Punjab ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੀ ਨੂੰ ਕੀ ਸੁੱਝੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਪ੍ਰਤੀ ਲੰਘਾਤੇ ਹੋ ਹਨਾ, ਲੰਘਾਤੇ, ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ BJP BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੈਂ ਹਾਂਜੀ ਹੱਥ ਕਰਦੇ ਆ ਯਾਰ। ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਵਰਤਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ।
ਸਰ, ਆਡੀਓ ਬਿਲਕੁਲ ਨਹੀਂ ਆਉਂਦੀ ਹੈਗੀ, ਉੱਥੇ ਖੜ੍ਹਨ ਦਾ ਕੋਈ ਫਾਇਦਾ ਨਹੀਂ। ਇੱਧਰ ਆ ਜਾਓ, ਇੱਧਰ ਲਿਆਓ, ਇੱਧਰ ਆ ਜਿੱਥੇ ਮੈਂ ਖੜ੍ਹਾ, ਪਿੱਛੇ ਵਾਲੀ ਸਾਈਡ।
Punjab ਤਾਂ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਨਹੀਂ।
ਹਾਂ ਹਾਂ, ਕੋਈ ਗੱਲ ਨਹੀਂ।
ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ, ਪਹਿਲਾਂ ਫਿਰ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ। ਹਜੇ ਇਕਾਨਵੇਂ ਤੋਂ ਆਪਾਂ ਸੌ ਤੇ ਜਾਵਾਂਗੇ ਹੁਣ। ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ B B M B ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, Punjab ਦੀ ਵੀ ਇੱਕ ਵੋਟ ਹੈ ਸੱਠ ਪਰਸੈਂਟ ਨਾਲ, ਬਾਕੀ ਚਾਲੀ ਪਰਸੈਂਟ ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ ਚਾਲੀ ਪਰਸੈਂਟ ਹਿੱਸਾ ਹੈ, ਚਾਲੀ ਪਰਸੈਂਟ ਬਾਕੀ ਤਿੰਨ, ਆਪਾਂ ਸੱਠ ਤੇ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣਾ ਦੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਕੱਲਾ Punjab ਵੋਟ ਪਾ ਦੇ ਸੱਤ ਪਰਸੈਂਟ ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇਈਏ ਪਾਣੀ? ਹਾਂ, ਵੀਹ ਤਰੀਕ ਨੂੰ ਤੁਹਾਡਾ ਵੀਹ ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ। ਇਹੀ ਹੈ B B M B ਵੰਡੂ। ਮੈਂ ਤਾਂ ਕਹਿੰਦਾ B B M B ਚਿੱਟਾ ਹਾਥੀ ਹੈ, ਸਾਰਾ ਖਰਚਾ ਸਾਡੇ ਤੇ ਪਾਇਆ ਹੋਇਆ ਉਹਨਾਂ ਨੇ। ਸੋ ਇਹ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਵਾਂ। ਆਹ ਕਲੋਨੀਆਂ ਕਰਾਉਣੀਆਂ ਚਾਹੀਦੀਆਂ। ਆਹ ਬਹੁਤ ਨਾ ਥੋਂ ਘੇਰਿਆ ਹੋਇਆ ਕ੍ਰਿਕਟ ਸਟੇਡੀਅਮ B B M B, ਹਸਪਤਾਲ B B M B, post office B B M B, ਇੰਨਾ ਜ਼ਿਆਦਾ ਏਰੀਆ ਘੇਰ ਕੇ ਮੌਜ ਨਾਲ ਇੱਥੇ ਬੈਠੇ ਰਹਿੰਦੇ ਆ। ਬਸ ਕੰਮ ਕੀ ਹੈ B B M B ਦਾ? ਸਾਨੂੰ ਆਰਡਰ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਆਲੇ ਦੁਆਲੇ ਖਾਲੀ ਕਰਾ ਲਓ, ਅਸੀਂ ਫੱਟਾ ਚੱਕਾਂਗੇ, ਫਲੱਡ ਗੇਟ ਖੋਲਾਂਗੇ, ਅਸੀਂ ਅਸੀਂ ਲੋਕਾਂ ਨੂੰ ਕੱਢਦੇ ਰਹਿੰਦੇ ਹਾਂ ਉੱਥੋਂ। ਠੀਕ ਹੈ ਜੀ। ਫਿਰ ਆਹ ਅੱਜ ਜੀ ਬੰਦ ਕਰਨਗੇ ਜੀ ਪਾਣੀ। ਹੁਣ ਹੁਣ ਆਪਦਾ ਉਹਨੂੰ ਕੋ ਪ੍ਰਬੰਧ ਕਰੋ। ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸਿੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਸੇ ਦੇ ਤਨਖਾਹਾਂ ਬੜੀਆਂ ਬੜੀਆਂ ਲੈ ਰਹੇ ਨੇ। ਸੋ ਹੁਣ ਨਹੀਂ ਆ, ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ ਅੱਠ ਦਿਨਾਂ 'ਚ ਪੱਕ ਜੂਗਾ? ਨੇ ਅੱਠ ਦਿਨ ਵਾਸਤੇ ਦਿਓ। ਕੀ ਬੀਜਣ ਲੱਗੇ ਨੇ? ਬਾਰਾਂ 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 ਦਿਨਾਂ ਤੋਂ ਅੱਠ ਤਰੀਕ ਹੋ ਗਈ ਅੱਜ, ਬਾਰਾਂ ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਰੇ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। ਇੱਕ ਸੌ ਦੋ ਕਰੋੜ ਅੱਸੀ ਲੱਖ ਆਬਾਦੀ ਹੈ, ਇੱਕ ਇੱਕ ਸੌ ਪੈਂਤੀ ਲੀਟਰ ਦਾ ਨੋਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ ਇੱਕ ਸੌ ਪੈਂਤੀ ਲੀਟਰ ਚਾਹੀਦਾ। ਇੱਕ ਸੌ ਪੈਂਤੀ ਨਾਲ ਗੁਣਾ ਕਰੀਏ ਸਤਾਰਾਂ ਸੌ ਕਿਊਸਕ ਬਣਦਾ।
ਕਹਿੰਦੇ ਚਲੋ ਸਾਨੂੰ ਹਜ਼ਾਰ ਦਿੱਲੀ ਦਾ ਦੇ ਦਿਓ, ਚਲੋ ਦਿੱਲੀ ਦਾ ਦੇ ਦਿਓ। ਸਤਾਈ ਸੌ ਹੋ ਗਿਆ, ਕਹਿੰਦੇ ਚਾਰ ਪੰਜ ਸੌ ਸਾਨੂੰ ਪਸ਼ੂਆਂ ਪਸ਼ੂਆਂ ਦਾ ਦੇ ਦੇ ਦੇਣਗੇ, ਚੌਂਤੀ ਪੈਂਤੀ ਸੌ ਹੋ ਗਿਆ। ਛੇ ਸੌ ਅੱਸੀ ਕਿਊਸੈਕ ਕਹਿੰਦੇ ਜੀ ਲਾਸ, ਵੀ ਮਤਲਬ ਖਰਾਬ ਹੋ ਜਾਊ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ, ਹੁਣ ਬੂੰਦ ਬੂੰਦ ਨੂੰ ਤਰਸੇ ਨੂੰ ਫਿਰ ਵੀ ਛੇ ਸੌ ਅੱਸੀ। ਕਹਿੰਦੇ ਚਲ ਠੀਕ ਹੈ, ਚਾਰ ਹਜ਼ਾਰ ਦੇ ਜਾਂਦੇ ਹਾਂ, ਪਰ ਜਿਹੜੀਆਂ ਹਰਕਤਾਂ ਕਰ ਰਹੇ ਮੈਂ ਤਾਂ ਚਾਰ ਹਜ਼ਾਰ ਵੀ ਬੰਦ ਕਰਾਉਣਗੇ।
ਬੀਬੀਐਮਬੀ ਨਹੀਂ ਹੁੰਦਾ ਕਹਿੰਦਾ ਪੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ, ਇਨਕਲਾਬ ਇਨਕਲਾਬ।
ਫਿਰ ਕੀ ਗੱਲ ਹੈ ਵੀ ਉਹ ਕਿਹੜਾ ਉਹ ਕਿਹੜਾ ਉਹ ਕਿਹੜਾ ਵਿੱਚ ਹਿੱਸੇ 'ਚ ਆਉਂਦਾ ਜਿਹੜਾ ਦਿੰਦੇ ਆ, ਉਹ ਵੀ ਨਹੀਂ ਹਿੱਸੇ 'ਚ ਵਰਤ ਲਿਆ ਸਾਰਾ ਆਪਣਾ ਤਾਂ। ਉਹ ਚਾਰ ਹਜ਼ਾਰ ਮਾਨਤਾ ਦਾ ਦੇਣਾ, ਧੰਨਵਾਦ ਤਾਂ ਕੀ ਕਰਨਾ ਸੀ, ਆਹ ਪੁੱਠੇ ਪੰਗੇ ਲਈ ਜਾਂਦਾ ਸਾਡਾ ਚੇਅਰਮੈਨ ਆ ਗਿਆ ਤੜਕੀ ਉੱਥੋਂ ਉੱਥੋਂ ਮੈਂ ਨਹੀਂ ਮੰਗਦੀ ਮੈਂ ਆ ਗਿਆ ਫਿਰ ਮੈਂ ਕਿਹਾ ਦੁਬਾਰਾ ਦੇ
ਪ੍ਰਸ਼ਾਸਨ ਮੁਰਦਾਬਾਦ, BBMB ਪ੍ਰਸ਼ਾਸਨ ਮੁਰਦਾਬਾਦ।
ਆਹ ਤਾਂ ਸੰਕਟ ਆਪਣੇ ਸਿਰ ਤੇ ਮੜਿਆ ਗਿਆ, ਕੋਈ ਰੌਲਾ ਨਹੀਂ ਸੀ, ਇੱਕ ਤਰੀਕ ਤੱਕ ਕੋਈ ਰੌਲਾ ਨਹੀਂ ਕਰਕੇ ਫੈਸਲਾ। BBMB ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ। ਚਾਰ ਚਾਰ ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਬੁਲਾ ਲੈਂਦੇ ਆ। ਮੀਟਿੰਗ ਇਲੀਗਲ ਹੈ, ਫਿਰ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ। ਅਸੀਂ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ। ਹਰਿਆਣੇ ਵਾਲਿਆਂ ਤੁਸੀਂ ਆਪਣਾ ਪੱਖ ਪੇਸ਼ ਕਰੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ ਦਸ ਸਾਲ ਪਹਿਲਾਂ, ਜੇ ਪਹਿਲਾਂ ਮਿਲਦਾ ਰਿਹਾ ਹੱਕ ਬਣ ਗਿਆ ਤੁਹਾਡਾ ਇਹ, ਆਦਤਾਂ ਪੁਰਾਣੀਆਂ ਪੈ ਗਈਆਂ ਨਾ ਜੀ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਧੱਕਾ ਕਰ ਰਹੇ ਹਾਂ, ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆਹ ਜਿਹੜੀ BJP ਕਰ ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ ਆਪਦਾ ਮੇ ਸੇ ਅਵਸਰ ਢੂੰਢेंगे, ਆ ਢੂੰਢ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਤੇ ਆਪ ਮੌਕੇ ਪਾਰ ਦੇ ਕਰਕੇ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ ਧਿਆਨ, ਬਲੈਕ ਆਊਟ ਹੋਇਆ ਹੋਇਆ ਲਾਈਟਾਂ ਬੁਝਾ ਕੇ ਚਲੋ ਜੀ ਆਪਾਂ ਫਤਿਹ ਚੱਕ ਲੈਂਦੇ ਹਾਂ ਉੱਥੇ ਹੈਂ, ਮੇਰੇ ਦਾ ਫਾਇਦਾ ਉਠਾ ਹੁੰਦਾ ਨਹੀਂ, ਮੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਨਹੀਂ ਫਰਜ਼ ਬਣਦਾ BBMB ਦੇ ਚੇਅਰਮੈਨ ਦਾ ਕਿ ਮੁੱਖ ਮੰਤਰੀ Punjab ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ, ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆਏ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੀ ਹੈ ਸਾਡੀ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ ਇਹ ਤਾਂ ਨਹੀਂ, ਇਹ ਤਾਂ ਨਹੀਂ ਚਾਹੀਦੀ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੋਂ ਇਹਨਾਂ ਨੇ ਛੱਡ ਲਿਆ ਸੀ ਦੋ ਸੌ ਕਿਊਸੈਕ ਬੰਦ ਕਰਤਾ। Punjab ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰੋਂ ਖੋਲਤਾ ਆਪ। ਦੱਸੋ ਮਤਲਬ ਤੁਸੀਂ ਸਾਡੇ ਹੈ ਹੀ ਨਹੀਂ ਫਿਰ, ਜਦੋਂ ਤੁਸੀਂ ਸਾਡੇ ਹੱਕਾਂ ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ?
ਹਰ ਤਿੰਨ ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦੇਣੇ। ਮੈਂ ਕਹਿਤਾ, ਮੈਂ ਕਿਹਾ ਰੋਕੋ ਨਹੀਂ, ਕੋਈ ਪੈਸੇ ਨਹੀਂ, ਫਸਾ ਦੂ ਸਾਡਾ।